ਇਦਾਂ ਦਾ ਕਮੇਟੀ ਦੇ ਵਿੱਚ ਕੀ ਇੰਨੀਆਂ ਜ਼ਿਆਦੀਆਂ ਸਿਫਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਤੁਸੀਂ ਕਰ ਰਹੇ ਹੋ?
ਕਮੇਟੀ ਦੀਆਂ ਗੱਲਾਂ ਤਾਂ ਮੇਰੇ ਘਰ ਵੀ ਹੁੰਦੀਆਂ ਜੀ। ਮੈਂ ਘਰ ਜੋ ਗੱਲ ਕਰਦਾ ਵਾਂ ਆਪਣੇ ਘਰਦਿਆਂ ਨਾਲ ਤਾਂ ਬਹੁਤ ਸਿਫਤ ਕਰਦੇ ਜੀ। ਮੈਂ ਬਿਮਾਰ ਵੀ ਹੋਇਆ ਇੱਥੇ ਦੋ ਵਾਰੀ, ਦੋ ਸੀਜ਼ਨ ਹੋਇਆ ਤੇ ਬਕਾਇਦਾ ਮੈਨੂੰ ਵੱਖਰੀ ਤਨਖਾਹ ਤੋਂ ਬਕਾਇਦਾ ਪੈਸੇ ਪਾਉਂਦੇ ਰਹੇ।
ਪ੍ਰਧਾਨ ਸਾਡਾ ਤੇ ਵਿਚਾਰੇ ਉਂਝ ਹੀ ਬਹੁਤ, ਜਿੰਨੀ ਤਾਰੀਫ ਕਰ ਲਓ ਉਨੀ ਥੋੜ੍ਹੀ।
ਜੇ ਸੇਵਾਦਾਰਾਂ ਤੇ ਜਾਂ ਗ੍ਰੰਥੀਆਂ ਰਾਗੀਆਂ ਤੇ ਕੋਈ ਮੁਸੀਬਤ ਆ ਜੇ ਤੇ ਕਦੇ ਕਮੇਟੀ ਵਾਲੇ ਖੜਦੇ ਨਾਲ ਕਿ ਨਹੀਂ?
ਕੋਈ ਕਦੀ ਨਹੀਂ ਪਿੱਛੇ ਹਟੇ। ਨਹੀਂ, ਕਦੀ ਪਿੱਛੇ ਨਹੀਂ ਹਟੇ ਜੀ।
ਸੰਨ 96 ਤੋਂ ਸੇਵਾ ਨਿਭਾ ਰਿਹਾ। ਬਹੁਤ ਵਧੀਆ ਪ੍ਰਬੰਧਕ ਕਮੇਟੀ।
ਬਹੁਤ ਵਧੀਆ ਕਮੇਟੀ ਆ ਜੀ, ਜਿੰਨੀ ਸਿਫਤ ਕੀਤੀ ਜਾਵੇ ਉਨੀ ਥੋੜ੍ਹੀ ਆ ਜੀ, ਬਹੁਤ ਸੋਹਣੀ।
ਗੁਰਦੁਆਰਾ ਪ੍ਰਬੰਧ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤ ਅਤੇ ਨਾਲ ਗੁਰਦੁਆਰਾ ਪ੍ਰਬੰਧ ਨੂੰ ਨਾਲ ਸੰਭਾਲਣ ਵਾਸਤੇ ਸਮੁੱਚਾ ਸਟਾਫ ਜਿਹੜਾ, ਇਹ ਤਿੰਨੇ ਆਪਸੀ ਕੜੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਤੁਸੀਂ ਲੰਬੇ ਸਮੇਂ ਤੋਂ ਜਿਹੜੇ ਇੱਥੇ ਸੇਵਾਵਾਂ ਨਿਭਾ ਰਹੇ ਆ, ਸਾਰੇ ਸਿੰਘਾਂ ਦੇ ਕੋਲੋਂ ਪੁੱਛਿਆ, ਸ਼ਾਇਦ ਇਹਨਾਂ ਸਾਰਿਆਂ ਵਿੱਚੋਂ ਘੱਟ ਸਮਾਂ ਜਿਹੜਾ ਉਹ ਮੇਰੇ ਕੋਲ ਹੀ ਹੋਏਗਾ, ਕਿਉਂਕਿ ਮੈਂ ਵਿਦੇਸ਼ ਚਲਾ ਗਿਆ ਸੀ ਅਤੇ ਉਸ ਤੋਂ ਬਾਅਦ ਇੱਥੇ ਆਣ ਕੇ ਸੇਵਾ ਸੰਭਾਲੀ ਹੈ। ਤਕਰੀਬਨ 30-30 ਸਾਲ ਤੋਂ ਵੀ, 25-25 ਸਾਲ ਤੋਂ ਵੀ ਇੱਥੇ ਸੇਵਾ ਨਿਭਾ ਰਹੇ।
ਘਰ ਦੇ ਵਿੱਚ ਆਏ ਸੀ ਤੇ ਉਦੋਂ ਬੱਚੇ ਛੋਟੇ ਹੋਣਗੇ, ਹੁਣ ਤੇ ਫਿਰ ਬੱਚੇ ਜਵਾਨ ਹੋ ਗਏ ਹੋਣੇ ਤੁਹਾਡੇ।
ਬੱਚੇ ਇੱਥੇ ਹੀ ਬੱਚੇ ਸਾਡੇ ਪੜ੍ਹੇ ਜੀ। ਕੋਈ ਵੀ ਅਸੀਂ ਕੰਮ ਕੀਤਾ, ਬੱਚੇ ਪੜ੍ਹਾਏ ਨੇ, ਇੱਥੇ ਬੱਚੇ ਪੜ੍ਹਾਏ ਨੇ, ਇਸੇ ਅਸਥਾਨ 'ਤੇ ਮੈਂ ਬੱਚੇ ਪੜ੍ਹਾਏ ਨੇ, ਇਸੇ ਅਸਥਾਨ 'ਤੇ ਘਰ ਬਣਾਇਆ, ਇਸੇ ਅਸਥਾਨ 'ਤੇ ਰਹਿ ਕੇ ਹੀ ਸੇਵਾ ਕਰਦਿਆਂ ਹੋਇਆਂ ਪ੍ਰਬੰਧਕ ਕਮੇਟੀ ਨੇ ਹਰ ਤਰ੍ਹਾਂ ਦੇ ਨਾਲ ਸਾਨੂੰ ਸਹਿਯੋਗ ਦਿੱਤਾ।
ਦੇਖੋ, ਪਰਿਵਾਰ ਦੀ ਗੱਲ ਇਹ ਆ ਕਿ ਜਿਹੜਾ ਗੁਰੂ ਘਰ ਹੈ, ਗੁਰੂ ਘਰ ਤਾਲਮੇਲ ਦੇ ਨਾਲ ਬਣਦਾ ਹੈ। ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਹੈ ਕਿ ਪਰਿਵਾਰ ਇਸ ਤਰ੍ਹਾਂ, ਜਿਸ ਤਰ੍ਹਾਂ ਮੁੱਠੀ ਪੰਜ ਉਂਗਲਾਂ ਦੀ ਬਣਦੀ ਹੈ, ਉਸੇ ਪ੍ਰਕਾਰ ਹਰ ਸੇਵਾਦਾਰ ਦੀ ਆਪਣੀ ਡਿਊਟੀ ਹੈ।
ਦਾ ਅਨਮਿਊਟ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੁਰੂ ਘਰਾਂ ਦੇ ਨਿਜ਼ਾਮ ਨੂੰ ਲੈ ਕੇ ਬਹੁਤ ਸਾਰੇ ਧਾਰਮਿਕ ਸ਼੍ਰੇਣੀ ਦੇ ਨਾਲ ਸੰਬੰਧਿਤ ਰਾਗੀ, ਪ੍ਰਚਾਰਕ ਤੇ ਗ੍ਰੰਥੀ ਸਿੰਘਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਉੱਪਰ ਲਗਾਏ ਜਾਂਦੇ ਨੇ। ਇਸੇ ਦੇ ਸਬੰਧ ਵਿੱਚ ਇੱਕ ਨਿਵੇਕਲੀ ਮਿਸਾਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਮੋਹਾਲੀ ਦੇ ਗੁਰਦੁਆਰਾ ਕਲਗੀਧਰ ਸਿੰਘ ਸਭਾ ਫੇਸ 4 ਤੋਂ। ਔਰ ਇੱਥੇ ਸਭ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਕਿ ਮੇਰੇ ਪਿਛਲੇ ਪਾਸੇ ਇਹ ਧਾਰਮਿਕ ਸ਼੍ਰੇਣੀ ਦੇ ਨਾਲ ਗੁਰੂ ਘਰ ਦੇ ਨਿਜ਼ਾਮ ਦੇ ਵਿੱਚ ਗਰਾਊਂਡ ਤੇ ਸੇਵਾਵਾਂ ਨਿਭਾਉਣ ਵਾਲੇ ਸੇਵਾਦਾਰ ਸਿੰਘ ਖੜੇ ਨੇ ਔਰ ਜਿਹੜੇ ਕਥਾਵਾਚਕ ਸਿੰਘ ਤੇ ਗ੍ਰੰਥੀ ਸਿੰਘ ਖੜੇ ਨੇ। ਇਹ ਕੋਈ ਜਿਹੜਾ ਗ੍ਰੰਥੀ ਸਿੰਘ ਹੈ ਉਹ ਤਕਰੀਬਨ 28 ਸਾਲ ਤੋਂ ਸੇਵਾ ਕਰ ਰਿਹਾ, ਕੋਈ ਸੇਵਾਦਾਰ ਹੈ ਜਿਹੜਾ ਉਹ 25 ਸਾਲ ਤੋਂ ਸੇਵਾ ਕਰ ਰਿਹਾ, ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ। ਤੇ ਵੱਡਾ ਸਵਾਲ ਇਹ ਵੀ ਹੈ ਕਿ ਇੰਨਾ ਲੰਬਾ ਸਮਾਂ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਰਨ ਦਾ ਲਗਾਤਾਰ ਕਾਰਨ ਕੀ ਹੈ? ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਕਮੇਟੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕੁਝ ਸਮੇਂ ਬਾਅਦ ਜਿਹੜੇ ਸੇਵਾਦਾਰ ਨੇ ਜਾਂ ਗ੍ਰੰਥੀ ਨੇ, ਰਾਗੀ ਨੇ, ਉਹਨਾਂ ਨੂੰ ਉਲਾਂਭੇ ਕਰ ਦਿੱਤਾ ਜਾਂਦਾ ਹੈ, ਸੇਵਾ ਮੁਕਤ ਕਰ ਦਿੱਤਾ ਜਾਂਦਾ ਹੈ। ਅਜਿਹੇ ਦੇ ਵਿੱਚ ਸਾਡੇ ਨਾਲ ਸੇਵਾਦਾਰ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ 25 ਸਾਲ ਹੋ ਗਏ ਜੀ।
ਕੀ ਨਾਮ ਹੈ ਤੁਹਾਡਾ?
ਰਾਮਪਾਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਅਨੰਦਪੁਰ ਸਾਹਿਬ।
ਸੇਵਾਦਾਰ ਸਿੰਘ ਦੀ ਸੇਵਾ ਨਿਭਾਉਂਦੇ ਹੋ ਤੇ 25 ਸਾਲ ਹੋ ਗਏ ਤੁਹਾਨੂੰ?
ਹਾਂ ਹਾਂ, ਸੇਵਾਦਾਰ ਸਿੰਘ ਜੀ। ਹਾਂਜੀ ਹਾਂਜੀ।
ਇੰਨਾ ਲੰਬਾ ਸਮਾਂ ਸੇਵਾ ਕਰਨ ਦਾ ਕਾਰਨ ਕੀ ਹੈ? ਜਦੋਂ ਅਸੀਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ ਜਿਹੜੇ ਧਾਰਮਿਕ ਸ਼੍ਰੇਣੀ ਦੇ ਵਿੱਚ ਸੇਵਾਦਾਰ ਹੋਣ, ਰਾਗੀ ਪ੍ਰਚਾਰਕ ਹੋਣ, ਉਹਨਾਂ ਨੂੰ ਤੇ ਕੁਝ ਮਹੀਨਿਆਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਲਾਂਭੇ ਕਰ ਦਿੰਦੀਆਂ ਨੇ, ਪਰ ਤੁਹਾਡਾ ਇੰਨਾ ਲੰਬਾ ਸਮਾਂ ਸੇਵਾ ਕਰਨ ਦਾ ਕਾਰਨ ਕੀ ਹੈ?
ਸਾਨੂੰ ਉਲਾਂਭੇ ਕੋਈ ਨਹੀਂ ਜੀ, ਸਾਨੂੰ ਬੜਾ ਸੋਹਣਾ ਕਮੇਟੀ ਵਾਲੇ ਕੰਮ ਕਰਦੇ ਆ ਜੀ, ਸਾਡੇ ਸਹੀ ਸੇਵਾਵਾਂ ਸਹੀ ਦਿੰਦੇ ਆ, ਸਭ ਕੁਝ, ਸਾਰਾ ਕਾਰੋਬਾਰ ਸਾਰਾ ਸਹੀ ਚੱਲਦਾ ਜੀ। ਬੱਚੇ ਬੇਟੀਆਂ ਦੇ ਵਿਆਹ ਹੋ ਗਏ ਇੱਥੇ, ਸਭ ਕੁਛ ਇੱਥੇ ਸਹੀ ਚੱਲਦਾ ਜੀ।
ਜਿਹੜੇ ਬੱਚੀਆਂ ਦੇ ਵਿਆਹ ਹੋ ਗਏ ਇੱਥੇ ਵੀ ਕਮੇਟੀ ਨੇ ਕੀਤੇ?
ਹਾਂ, ਕਮੇਟੀ ਵਾਲੇ ਜੀ। ਹਾਂਜੀ ਹਾਂਜੀ।
ਕਿੰਨੀ ਕੁ ਸਪੋਰਟ ਹੁੰਦੀ ਹੈ?
ਸਪੋਰਟ ਇੱਥੇ ਕਾਫੀ ਹੋ ਜਾਂਦੀ ਜੀ, ਸੰਗਤ ਦੇ ਤੌਰ 'ਤੇ ਕਾਫੀ ਸਪੋਰਟ ਹੋ ਜਾਂਦੀ ਹੈ।
ਜਿਹੜੇ ਸੇਵਾ ਕਰਦਿਆਂ ਤੁਹਾਡੇ 25 ਸਾਲ ਗੁਰੂ ਘਰ ਦੇ ਵਿੱਚ ਗੁਜ਼ਰਾਨ ਹੋਇਆ ਹੈ, ਸੁੱਖ ਚੈਨ ਦਾ ਹੋਇਆ ਜਾਂ ਤਕਲੀਫ ਵੀ ਆਈ ਕੋਈ?
ਸੁੱਖ ਚੈਨ ਦਾ ਕੋਈ ਤਕਲੀਫ ਨਹੀਂ ਜੀ ਆਈ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਜੋਗਾ ਸਿੰਘ ਜੀ।
ਤੁਸੀਂ ਵੀ ਸੇਵਾਦਾਰ ਸਿੰਘ ਹੋ?
ਜੀ, ਮੈਂ ਸੇਵਾਦਾਰ ਹਾਂ। ਮੈਂ ਯੂਪੀ ਤੋਂ, ਮੇਰਠ ਤੋਂ ਹਾਂ। ਵੈਸੇ ਮੈਨੂੰ ਵੀ ਤਕਰੀਬਨ 10 ਸਾਲ ਹੋ ਗਏ ਇੱਥੇ, ਅਤੇ ਅੱਜ ਤੱਕ ਵੈਸੇ ਸਾਡੇ ਨਾਲ ਕੋਈ ਵੀ ਨਾ ਕੋਈ ਵਧੀਕੀ ਕੀਤੀ ਕਿਸੇ ਨੇ ਜਾਂ ਕੋਈ ਸੈਕਟਰੀ ਨੇ ਜਾਂ ਕੋਈ ਪ੍ਰਧਾਨ ਸਾਹਿਬਾਨ। ਪ੍ਰਧਾਨ ਸਾਡਾ ਤੇ ਵਿਚਾਰੇ ਉਂਝ ਹੀ ਬਹੁਤ, ਜਿੰਨੀ ਤਾਰੀਫ ਕਰ ਲਓ ਉਨੀ ਥੋੜ੍ਹੀ ਸਾਡੇ ਲਈ। ਬਾਕੀ ਹੋਰ ਸੇਵਾਦਾਰ ਵੀ ਨੇ, ਪਰ ਕੋਈ ਨਹੀਂ। ਬਾਕੀ ਜਦੋਂ ਵੀ ਕਿਤੇ ਕੋਈ ਗੱਲ ਇਹੋ ਜਿਹੀ ਆਉਂਦੀ ਹੈ ਤੇ ਕਿਤੇ ਨਾ ਕਿਤੇ ਕਮੀ ਆਪਣੇ 'ਚ ਵੀ ਹੁੰਦੀ ਹੈ। ਨਿਰੀ ਕਮੇਟੀਆਂ ਦੇ ਉੱਤੇ ਲਿੰਬਾ ਨਹੀਂ ਲਿੰਬਣਾ ਚਾਹੀਦਾ। ਬਾਕੀ ਅੱਜ ਤੱਕ ਤੇ ਮੇਰੇ ਵੇਖਣ 'ਚ ਤੇ ਕੋਈ ਹੋਇਆ ਨਹੀਂ, ਮੈਨੂੰ ਵੀ ਇੰਨੇ ਸਾਲ ਹੋ ਗਏ। ਚਾਹੇ ਅਸੀਂ 10 ਦਿਨ ਘਰ ਲਾ ਕੇ ਆਈਏ, ਚਾਹੇ 15 ਦਿਨ ਲਾ ਕੇ ਆਈਏ, ਦੁੱਖ ਸੁੱਖ ਹੋ ਜੇ, ਕਿਸੇ ਵੀ ਕੰਮ ਦੇ ਵਿੱਚ ਪਿੱਛੇ ਨਹੀਂ ਹਟੇ।
ਜੇ ਸੇਵਾਦਾਰਾਂ ਤੇ ਜਾਂ ਗ੍ਰੰਥੀਆਂ ਰਾਗੀਆਂ ਤੇ ਕੋਈ ਮੁਸੀਬਤ ਆ ਜੇ ਤੇ ਕਦੇ ਕਮੇਟੀ ਵਾਲੇ ਖੜਦੇ ਨਾਲ ਕਿ ਨਹੀਂ?
ਕੋਈ ਕਦੀ ਨਹੀਂ ਪਿੱਛੇ ਹਟੇ ਜੀ, ਨਹੀਂ, ਕਦੀ ਪਿੱਛੇ ਨਹੀਂ ਹਟੇ ਜੀ। ਕੋਈ ਜੋ ਮਰਜ਼ੀ ਕਹੀ ਜਾਏ, ਕਹੀ ਜਾਏ। ਬਾਕੀ ਮੈਂ ਤੁਹਾਨੂੰ ਕਿਹਾ ਕਿ ਕਮੀ ਆਪਣੇ 'ਚ ਵੀ ਹੁੰਦੀ ਹੈ। ਜਦੋਂ ਕਿਤੇ ਕੋਈ ਗੱਲ ਆਉਂਦੀ ਹੈ, ਉਹਦੇ 'ਚ ਥੋੜ੍ਹਾ ਬਹੁਤ ਖਿੱਚ ਤਣਾਅ ਤਾਂ ਹੁੰਦਾ ਹੀ ਹੈ ਫਿਰ। ਬਾਕੀ ਇਹਨਾਂ ਵੱਲੋਂ ਕੋਈ ਕਮੀ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਕਸ਼ਮੀਰ ਸਿੰਘ ਜੀ।
ਇੱਥੇ ਕਾਹਦੀਆਂ ਸੇਵਾਵਾਂ ਨਿਭਾਉਂਦੇ ਹੋ ਗੁਰੂ ਘਰ ਦੇ ਵਿੱਚ?
ਸਾਰੀਆਂ ਜਿੰਨੀਆਂ ਵੀ ਹੋ ਸਕੇ ਵੱਧ ਤੋਂ ਵੱਧ।
ਸੇਵਾਦਾਰ ਸਿੰਘ ਹੋ?
ਹਾਂਜੀ ਹਾਂਜੀ, ਸੰਨ 96 ਤੋਂ ਸੇਵਾ ਨਿਭਾ ਰਿਹਾ। ਬਹੁਤ ਵਧੀਆ ਪ੍ਰਬੰਧਕ ਕਮੇਟੀ ਆ।
ਕਿੰਨੇ ਸਮੇਂ ਤੋਂ ਨਿਭਾ ਰਹੇ ਹੋ ਸੇਵਾ?
ਸੰਨ 96 ਤੋਂ।
96 ਤੋਂ, 28 ਸਾਲ ਹੋ ਗਏ ਤਕਰੀਬਨ।
ਹਾਂਜੀ ਹਾਂਜੀ। ਹਾਂਜੀ, 28 ਸਾਲ ਹੋ ਗਏ ਜੀ, ਬਿਲਕੁਲ।
ਤੇ ਇੰਨਾ ਲੰਬਾ ਸਮਾਂ ਇੱਕੇ ਗੁਰੂ ਘਰ ਦੇ ਵਿੱਚ ਹੀ ਸੇਵਾ ਕੀਤੀ ਇੱਥੇ?
ਹਾਂਜੀ ਹਾਂਜੀ, ਬਹੁਤ ਵਧੀਆ ਸਾਡੇ ਪ੍ਰਧਾਨ ਸਾਹਿਬ ਨੇ ਹਰ ਤਰ੍ਹਾਂ ਸਹਾਇਤਾ ਕਰਦੇ ਆ, ਸਹੂਲਤਾਂ ਹਰ ਇੱਕ ਮਿਲਦੀਆਂ ਨੇ ਗੁਰੂ ਘਰ 'ਚ, ਕਿਸੇ ਤਰ੍ਹਾਂ ਦੀ ਕਮੀ ਨਹੀਂ ਆ। ਉਹ ਬੰਦਾ ਬਿਮਾਰ ਹੋ ਜਾਏ ਤਾਂ ਵੀ ਸਹੂਲਤਾਂ ਦਿੰਦੇ ਨੇ, ਕੋਈ ਬੱਚਾ ਬਿਮਾਰ ਹੋ ਜਾਏ ਤਾਂ ਵੀ ਸਹੂਲਤਾਂ ਪੂਰੀਆਂ ਮਿਲਦੀਆਂ ਨੇ।
ਕਈ ਵਾਰ ਤੇ ਅਜਿਹੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹੁੰਦੀਆਂ, ਕਹਿੰਦੀਆਂ ਨੇ ਇਕੱਲਾ ਉਹੀ ਸਿੰਘ ਰਹਿਣਾ ਚਾਹੀਦਾ ਜਿਹਦਾ ਇੱਥੇ ਕੰਮ ਹੈ, ਚਾਹੇ ਉਹ ਗ੍ਰੰਥੀ ਹੋਵੇ, ਚਾਹੇ ਸੇਵਾਦਾਰ ਹੋਵੇ ਤੇ ਚਾਹੇ ਰਾਗੀ, ਪਰਿਵਾਰ ਨਹੀਂ ਰਹਿ ਸਕਦਾ ਨਾਲ। ਤੁਹਾਡਾ ਵੀ ਪਰਿਵਾਰ ਇੱਥੇ ਰਹਿੰਦਾ ਜਾਂ ਇਕੱਲੇ ਰਹਿੰਦੇ ਹੋ?
ਨਹੀਂ, ਸਾਡਾ ਪਰਿਵਾਰ ਆ ਸਕਦਾ, ਜਦੋਂ ਮਰਜ਼ੀ ਆ ਜਾਂਦਾ, ਕੋਈ ਗੱਲ ਨਹੀਂ, ਨਾਲ ਨਹੀਂ ਕੋਈ, ਜਦੋਂ ਮਰਜ਼ੀ ਲਾਈਦਾ ਜੀ। ਪਰਿਵਾਰ ਜਦੋਂ ਮਰਜ਼ੀ ਆ ਸਕਦਾ, ਕੋਈ ਗੱਲ ਨਹੀਂ। ਸਰ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਹੂਲਤਾਂ ਮਿਲਦੀਆਂ ਹਰ ਇੱਕ ਤਰ੍ਹਾਂ ਦੀਆਂ, ਕਿਸੇ ਤਰ੍ਹਾਂ ਦੀ ਸਹੂਲਤ ਦੇ ਨਾਲ ਅਲੱਗ ਨਹੀਂ ਕਰਦੇ, ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ ਪ੍ਰਬੰਧਕ ਕਮੇਟੀ ਵੱਲੋਂ। ਸਾਡੇ
ਕੀ ਨਾਮ ਹੈ ਜੀ ਤੁਹਾਡਾ?
ਜਸਬੀਰ ਸਿੰਘ ਜੀ। ਮੈਂ ਰਹਿਣਾ ਜੋ ਸਾਰੀ ਸੇਵਾ ਕਰੀਦੀ ਆ, ਗੱਡੀ ਤੋਂ ਲੈ ਕੇ ਪ੍ਰਸ਼ਾਦ ਤੋਂ ਲੈ ਕੇ ਜੋ ਵੀ ਸੇਵਾ, ਆਪਾਂ ਕਦੀ ਹਟੇ ਨਹੀਂ ਪਿੱਛੇ, ਸਾਰੇ ਕੰਮ ਕਰਦੇ ਜੀ।
ਕੀ ਕਾਹਦੀਆਂ ਸੇਵਾਵਾਂ ਨਿਭਾਉਂਦੇ ਹੋ? ਕਿੰਨਾ ਸਮਾਂ ਹੋ ਗਿਆ?
15 ਸਾਲ ਹੋ ਗਏ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਯੂਪੀ ਬਿਲਾਸਪੁਰ ਦੇ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਕੇਵਲ ਸਿੰਘ ਜੀ।
ਤੁਸੀਂ ਵੀ ਸੇਵਾਦਾਰ ਹੋ?
ਹਾਂਜੀ ਹਾਂਜੀ, ਸਾਰੀ ਸੇਵਾ ਨਿਭਾ ਰਹੇ ਹਾਂ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ?
8 ਸਾਲ ਹੋ ਗਏ ਜੀ ਮੈਨੂੰ। ਹਾਂਜੀ, ਬਹੁਤ ਵਧੀਆ ਕਮੇਟੀ ਆ ਜੀ, ਜਿੰਨੀ ਸਿਫਤ ਕੀਤੀ ਜਾਏ ਉਨੀ ਥੋੜ੍ਹੀ ਆ ਜੀ, ਬਹੁਤ ਸੋਹਣੀ ਕਮੇਟੀ ਆ।
ਇੱਦਾਂ ਦਾ ਕਮੇਟੀ ਦੇ ਵਿੱਚ ਕੀ ਹੈ, ਇੰਨੀਆਂ ਜ਼ਿਆਦੀਆਂ ਸਿਫਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਤੁਸੀਂ ਕਰ ਰਹੇ ਹੋ, ਇਸ ਤਰ੍ਹਾਂ ਦਾ ਕੀ ਹੈ?
ਕਮੇਟੀ ਦੀਆਂ ਤੇ ਨਹੀਂ ਨਹੀਂ, ਕੋਈ ਗੱਲ ਨਹੀਂ, ਕਮੇਟੀ ਦੀਆਂ ਗੱਲਾਂ ਤਾਂ ਮੇਰੇ ਘਰ ਵੀ ਹੁੰਦੀਆਂ ਜੀ। ਮੈਂ ਘਰ ਜੋ ਗੱਲ ਕਰਦਾ ਵਾਂ ਆਪਣੇ ਘਰਦਿਆਂ ਨਾਲ ਤਾਂ ਬਹੁਤ ਸਿਫਤ ਕਰਦੇ ਜੀ। ਮੈਂ ਬਿਮਾਰ ਵੀ ਹੋਇਆ ਇੱਥੇ ਦੋ ਵਾਰੀ, ਦੋ ਸੀਜ਼ਨ ਹੋਇਆ ਤੇ ਬਕਾਇਦਾ ਮੈਨੂੰ ਵੱਖਰੀ ਤਨਖਾਹ ਤੋਂ ਬਕਾਇਦਾ ਪੈਸੇ ਪਾਉਂਦੇ ਰਹੇ ਮੈਨੂੰ। ਹਾਂਜੀ,
ਸਪੋਰਟ ਹੁੰਦੀ ਹੈ ਹਰ ਪੱਖ ਤੋਂ।
ਪੂਰੀ ਫੁੱਲ ਜੀ, ਫੁੱਲ, ਪੂਰੀ ਫੁੱਲ ਜੀ, ਕਿਸੇ ਗੱਲੋਂ ਦੀ ਨਹੀਂ ਚਿੰਤਾ। ਹਾਂਜੀ, ਬਹੁਤ ਸੋਹਣੀ ਕਮੇਟੀ ਜੀ।
ਇੱਧਰ ਵੀ ਸਾਡੇ ਨਾਲ ਗ੍ਰੰਥੀ ਸਿੰਘ, ਕਥਾਵਾਚਕ ਸਿੰਘ ਨੇ, ਗੱਲਬਾਤ ਕਰ ਲੈਣੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਗੁਰੂ ਘਰ ਦੇ ਵਿੱਚ ਸੇਵਾ ਕਰਦੇ?
ਵੀਰ ਜੀ, ਮੈਂ ਇੱਥੇ 7 ਸਾਲ ਤੋਂ ਸੇਵਾ ਨਿਭਾ ਰਿਹਾ, ਜਿਹਦੇ ਦਰਮਿਆਨ ਮੈਂ 1 ਸਾਲ ਵਿਦੇਸ਼ ਚਲਾ ਗਿਆ ਸੀਗਾ। ਵਾਪਸੀ ਤੇ ਫਿਰ ਮੈਂ ਇੱਥੇ ਹੀ ਸੇਵਾ, ਹੁਣ ਮੈਨੂੰ 6 ਸਾਲ ਤਕਰੀਬਨ ਦੁਬਾਰਾ ਹੋ ਗਏ।
ਜਿਹੜੀ ਧਾਰਮਿਕ ਵਿੱਦਿਆ ਦੀ ਸਿਖਲਾਈ ਹੈ ਤੁਹਾਡੀ ਕਿਹੜੀ ਜਗ੍ਹਾ ਤੋਂ ਹੋਈ ਹੈ ਜੀ?
ਮੈਂ ਸਿੱਖ ਮਿਸ਼ਨਰੀ ਕਾਲਜ ਤੋਂ ਲਈ ਹੈ, ਦਮਦਮੀ ਟਕਸਾਲ ਦੇ ਵਿੱਚ ਵੀ ਥੋੜ੍ਹਾ ਸਮਾਂ ਜਿਹੜਾ ਸੀ ਉਹ ਸੇਵਾ 'ਚ ਲਾਇਆ।
ਜਿਹੜੀਆਂ ਸੇਵਾਵਾਂ ਤੁਸੀਂ ਕਰ ਰਹੇ ਹੋ, ਇਸੇ ਸੇਵਾ ਨੂੰ ਬਹੁਤ ਸਾਰੇ ਲੋਕ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਉਹ ਇਸ ਚੀਜ਼ ਤੋਂ ਉਲਾਂਭੇ ਹੋ ਗਏ ਨੇ, ਬਹੁਤ ਸਾਰੇ ਵੱਡੇ ਸਵਾਲੀਆ ਚਿੰਨ੍ਹ ਵੀ ਖੜ੍ਹੇ ਕਰ ਜਾਂਦੇ ਨੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਵਾਲੀਆ ਚਿੰਨ੍ਹ ਵੀ ਲਾਉਂਦਿਆਂ ਹੋਇਆਂ ਵੱਡੇ ਐਲੀਗੇਸ਼ਨ ਲਾ ਜਾਂਦੇ ਨੇ। ਤੁਸੀਂ ਸੰਤੁਸ਼ਟ ਹੋ ਸੇਵਾ ਤੋਂ?
ਬਿਲਕੁਲ ਵੀਰ ਜੀ, ਮੈਨੂੰ ਇੱਥੇ 7 ਸਾਲ ਤਕਰੀਬਨ ਦੱਸਿਆ ਵੀ ਸੇਵਾ ਨਿਭਾਉਂਦਿਆਂ ਹੋ ਗਏ ਆ। ਅਤੇ ਗੁਰਦੁਆਰਾ ਪ੍ਰਬੰਧ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤ ਅਤੇ ਨਾਲ ਗੁਰਦੁਆਰਾ ਪ੍ਰਬੰਧ ਨੂੰ ਨਾਲ ਸੰਭਾਲਣ ਵਾਸਤੇ ਸਮੁੱਚਾ ਸਟਾਫ ਜਿਹੜਾ, ਇਹ ਤਿੰਨੇ ਆਪਸੀ ਕੜੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ। ਤਾਂ ਸੋ ਪ੍ਰਬੰਧਕਾਂ ਦਾ, ਸੰਗਤ ਦਾ ਅਤੇ ਸਟਾਫ ਦਾ ਆਪਸੀ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਲੰਬੇ ਸਮੇਂ ਤੋਂ ਜਿਹੜੇ ਇੱਥੇ ਸੇਵਾਵਾਂ ਨਿਭਾ ਰਹੇ ਆ, ਸਾਰੇ ਸਿੰਘਾਂ ਦੇ ਕੋਲੋਂ ਪੁੱਛਿਆ, ਸ਼ਾਇਦ ਇਹਨਾਂ ਸਾਰਿਆਂ ਵਿੱਚੋਂ ਘੱਟ ਸਮਾਂ ਜਿਹੜਾ ਉਹ ਮੇਰੇ ਕੋਲ ਹੀ ਹੋਏਗਾ, ਕਿਉਂਕਿ ਮੈਂ ਵਿਦੇਸ਼ ਚਲਾ ਗਿਆ ਸੀ ਅਤੇ ਉਸ ਤੋਂ ਬਾਅਦ ਇੱਥੇ ਆਣ ਕੇ ਸੇਵਾ ਸੰਭਾਲੀ ਹੈ। ਤਕਰੀਬਨ 30-30 ਸਾਲ ਤੋਂ ਵੀ, 25-25 ਸਾਲ ਤੋਂ ਵੀ ਇੱਥੇ ਸੇਵਾ ਨਿਭਾ ਰਹੇ ਆ। ਜੇ ਆਪਸੀ ਤਾਲਮੇਲ ਹੈ ਤਾਂ ਤਾਂ ਹੀ ਇੰਨਾ ਲੰਬਾ ਸਮਾਂ ਕੋਈ ਸੇਵਾ ਨਿਭਾਉਂਦਾ। ਜਿੱਥੇ ਤਾਲਮੇਲ ਦੀ ਘਾਟ ਹੁੰਦੀ ਹੈ, ਤੁਹਾਨੂੰ ਪਤਾ ਵੀ ਕਿਤੇ 2 ਮਹੀਨੇ, 6 ਮਹੀਨੇ, ਸਾਲ ਬਾਅਦ ਸਿੰਘ ਸੇਵਾ ਛੱਡ ਜਾਂਦੇ ਨੇ ਜਾਂ ਉਹਨਾਂ ਕੋਲੋਂ ਸੇਵਾ ਵਾਪਸ ਲੈ ਲਈ ਜਾਂਦੀ ਹੈ। ਸੋ ਸੇਵਾ ਛੱਡਣ ਦੇ ਪਿੱਛੇ ਕਾਰਨ ਆਪਸੀ ਤਾਲਮੇਲ ਦੀ ਕਿਤੇ ਨਾ ਕਿਤੇ ਘਾਟ ਹੁੰਦੀ ਹੈ। ਜੇ ਆਪਸੀ ਤਾਲਮੇਲ ਹੈ ਤਾਂ ਤਾਂ ਹੀ ਲੰਬਾ ਸਮਾਂ ਸੇਵਾ ਨਿਭਾਈ ਜਾ ਸਕਦੀ ਹੈ।
ਧਾਰਮਿਕ ਵਿੱਦਿਆ ਲੈਣ ਤੋਂ ਬਾਅਦ ਤੁਸੀਂ ਇੱਕ ਜ਼ਿੰਦਗੀ ਦਾ ਵੱਡਾ ਟੀਚਾ ਚੁਣਿਆ ਹੋਏਗਾ ਤੇ ਉਸੇ ਟੀਚੇ ਨੂੰ ਲੱਗਦਾ ਕਿ ਸਰ ਕਰਨ ਵੱਲ ਵਧ ਰਹੇ ਹੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ?
ਬਿਲਕੁਲ ਵੀਰ ਜੀ, ਮੈਂ ਅੱਜ ਤੱਕ ਤਕਰੀਬਨ 24-20 ਸਾਲ ਮੈਨੂੰ ਹੋ ਗਏ ਸੇਵਾ ਨਿਭਾਉਂਦਿਆਂ ਵੱਖ-ਵੱਖ ਸਥਾਨਾਂ 'ਤੇ। ਪਹਿਲਾਂ ਮੈਂ ਜਲੰਧਰ ਡਿਸਟ੍ਰਿਕਟ ਦੇ ਵਿੱਚ ਪਿੰਡ ਡੀਂਗਰੀਆਂ ਦੇ ਵਿੱਚ ਸੇਵਾ ਕੀਤੀ ਹੈ 7 ਸਾਲ। ਆਪਣੀ ਮਰਜ਼ੀ ਨਾਲ ਉੱਥੋਂ ਸੇਵਾ ਛੱਡ ਕੇ ਸ਼ਹਿਰ ਆ ਗਏ ਸੀਗੇ।
ਇੱਥੇ ਮੈਂ ਰਾਮਗੜ੍ਹੀਆ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ ਹੈ। ਬਾਅਦ ਵਿੱਚ ਮੈਂ 4 ਸਾਲ ਮੈਂ ਨਿਊਜ਼ੀਲੈਂਡ ਵਿਦੇਸ਼ ਦੇ ਵਿੱਚ ਸੇਵਾ ਕੀਤੀ ਹੈ। ਆਪਣੀ ਮਰਜ਼ੀ ਦੇ ਨਾਲ ਜਿੱਥੇ ਜਿੱਥੇ ਸੇਵਾ ਛੱਡੀ ਹੈ, ਕਿਉਂਕਿ ਉੱਥੇ ਵੀਜ਼ੇ ਦੀ ਮਿਆਦ ਜਿੰਨੀ ਪੂਰੀ ਹੋ ਜਾਂਦੀ ਸੀ ਤੇ ਮੈਂ ਵਾਪਸ ਆਉਂਦਾ ਰਿਹਾ।
ਆਪਣੇ ਕਾਰਜਕਾਲ ਦੇ ਦੌਰਾਨ ਤੁਹਾਡਾ ਐਕਸਪੀਰੀਅੰਸ ਰਿਹਾ ਹੋਵੇਗਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨਾਲ ਆਮ ਕਰਕੇ ਰਾਬਤਾ ਬਣਿਆ ਰਹਿੰਦਾ ਤੇ ਬਹੁਤ ਸਾਰੀਆਂ ਅਜਿਹੀਆਂ ਚੁਣੌਤੀਆਂ ਵੀ ਆਉਂਦੀਆਂ ਨੇ ਦੂਜੀਆਂ ਕਮੇਟੀਆਂ ਦੇ ਨਾਲੋਂ ਹਟ ਕੇ, ਇਸ ਕਮੇਟੀ ਦੇ ਵਿੱਚ ਤੁਹਾਨੂੰ ਵੱਖਰਾ ਕੀ ਜਾਪਦਾ ਆ?
ਦੇਖੋ, ਹਰ ਜਗ੍ਹਾ ਜਿੱਥੇ ਆ ਪ੍ਰਬੰਧਕ, ਹਰ ਜਗ੍ਹਾ ਸਟਾਫ ਵੱਖਰੇ ਜਿਹੜੇ ਆ ਤੁਹਾਨੂੰ ਸਿੰਘ ਜਿਹੜੇ ਉਹ ਮਿਲਣਗੇ ਤੇ ਉਹਨਾਂ ਦੇ ਵਿੱਚ ਹਰ ਇੱਕ ਦੇ ਆਪੋ ਆਪਣੇ ਵਿਚਾਰ ਹੁੰਦੇ ਨੇ। ਕਿਤੇ ਨਾ ਕਿਤੇ ਵਿਚਾਰਾਂ ਦੇ ਵਿੱਚ ਜਿਹੜਾ ਨਾ ਉਹ ਮਤਭੇਦ ਹੋ ਜਾਂਦੇ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੇ ਆਪਸੀ ਇਤਫਾਕ ਜਿਹੜਾ ਵਾ ਉਹ ਕਿਤੇ ਨਾ ਕਿਤੇ ਘਟਦਾ ਵੀ ਨਜ਼ਰ ਆਉਂਦਾ ਵਾ। ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਪ੍ਰਬੰਧਕਾਂ ਨੂੰ ਦੋਸ਼ੀ ਸਾਬਤ ਕਰਦੇ ਹਾਂ ਕਿ ਪ੍ਰਬੰਧਕਾਂ ਵੱਲੋਂ ਇਹ ਜਿਹੜੀ ਆ ਸਟਾਫ ਦੇ ਵਿੱਚ ਕਮੀਆਂ ਕੱਢੀਆਂ ਜਾਂਦੀਆਂ। ਪਰ ਦੂਜਾ ਪੱਖ ਇਹ ਵੀ ਹੈ, ਕਿਤੇ ਨਾ ਕਿਤੇ ਜਿਹੜੀ ਉਹ ਪ੍ਰਬੰਧਕਾਂ ਦੇ ਵਿੱਚ ਕਮੀਆਂ ਹੁੰਦੀਆਂ ਤੇ ਕਿਤੇ ਕਿਤੇ ਜਿਹੜੀ ਉਹ ਸਟਾਫ ਦੇ ਵਿੱਚ ਵੀ ਸਾਨੂੰ ਜਿਹੜੀ ਆਪਣਾ ਸੁਧਾਰ ਕਰਨ ਦੀ ਲੋੜ ਹੁੰਦੀ ਹੈ। ਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਪਾਸੇ ਜਿਹੜੇ ਨੇ ਉਹ ਸਟਾਫ ਹੀ ਦੋਸ਼ੀ ਹੈ ਜਾਂ ਇੱਕ ਪਾਸਾ ਅਸੀਂ ਕਹੀਏ ਵੀ ਪ੍ਰਬੰਧਕ ਹੀ ਦੋਸ਼ੀ ਨੇ। ਬਾਕੀ ਜਿੱਥੇ ਵੀ ਆਪਾਂ ਸੇਵਾਵਾਂ ਨਿਭਾਉਂਦੇ ਹਾਂ, ਚਾਹੇ ਸਾਡਾ ਫੀਲਡ ਧਾਰਮਿਕ ਹੈ, ਚਾਹੇ ਅਸੀਂ ਹੋਰ ਕਿਸੇ ਫੀਲਡ ਵਿੱਚ ਜਿਹੜੀ ਉਹ ਡਿਊਟੀ ਨਿਭਾਉਂਦੇ ਹਾਂ, ਕਿਤੇ ਵੀ ਡਿਊਟੀ ਨਿਭਾਉਂਦੇ ਹਾਂ ਜਿਹੜੇ ਆ ਨਾ ਉਹ ਆਪਸੀ ਵਿਚਾਰਾਂ ਦੇ ਮਤਭੇਦ ਜਿਹੜੇ ਹੋ ਹੀ ਜਾਂਦੇ ਨੇ। ਜਿੱਦਾਂ ਸਾਡੇ ਘਰ ਪਰਿਵਾਰਾਂ ਦੇ ਵਿੱਚ ਵੀ ਦੇਖੋ, ਹਰ ਵੇਲੇ ਜਿਹੜਾ ਸੁਖਾਵਾਂ ਮਾਹੌਲ ਨਹੀਂ ਰਹਿੰਦਾ। ਕਿਤੇ ਘਰ ਪਰਿਵਾਰਾਂ ਦੇ ਵਿੱਚ ਵੀ ਜਿਹੜੀ ਉਹ ਤਲਖੀ ਇੱਕ ਦੂਜੇ ਨਾਲ ਹੋ ਹੀ ਜਾਂਦੀ ਹੈ, ਲੇਕਿਨ ਉਹਨੂੰ ਜਿਹੜਾ ਵਾ ਅਸੀਂ ਘਰ ਪਰਿਵਾਰ ਵਿੱਚ ਵੀ ਹੋਈ ਗੱਲ ਨੂੰ ਜਿਹੜਾ ਉਹ ਮੀਡੀਆ ਵਿੱਚ ਨਹੀਂ ਉਛਾਲਿਆ ਜਾਂਦਾ। ਅਸੀਂ ਬੈਠ ਕੇ ਚਾਰ ਰਿਸ਼ਤੇਦਾਰ, ਸਾਕ ਸੰਬੰਧੀ, ਪਤਵੰਤੇ ਸੱਜਣਾ 'ਚ ਬੈਠ ਕੇ ਉਹਨੂੰ ਸੁਲਝਾਉਣ ਦਾ ਯਤਨ ਕਰਦੇ। ਇੱਦਾਂ ਹੀ ਕਿਤੇ ਵੀ ਜਿਹੜੀ ਆ ਸੰਸਥਾ ਦੇ ਵਿੱਚ ਆਪਸੀ ਮਤਭੇਦ ਹੁੰਦੇ ਆ, ਉਹਨੂੰ ਬੈਠ ਕੇ ਸੁਲਝਾਉਣਾ ਜਿਹੜਾ ਇੱਕ ਵਧੀਆ ਤਰੀਕਾ ਹੁੰਦਾ।
ਕੀ ਨਾਮ ਹੈ ਜੀ ਤੁਹਾਡਾ?
ਭਾਈ ਸਤਪਾਲ ਸਿੰਘ।
ਕਾਹਦੀਆਂ ਸੇਵਾਵਾਂ ਨਿਭਾਉਂਦੇ ਗੁਰੂ ਘਰ?
ਹੈੱਡ ਗ੍ਰੰਥੀ, ਕਥਾਵਾਚਕ, ਪਾਠ, ਕੀਰਤਨ ਜੋ ਵੀ।
ਕਿੰਨਾ ਕੁ ਸਮਾਂ ਹੋ ਗਿਆ ਸੇਵਾ ਕਰਦਿਆਂ?
28 ਸਾਲ ਤੋਂ।
28 ਸਾਲ ਹੋ ਗਏ।
ਹਾਂਜੀ।
ਤੇ ਜਦੋਂ ਗੁਰੂ ਘਰ ਦੇ ਵਿੱਚ ਆਏ ਸੀ ਤੇ ਉਦੋਂ ਬੱਚੇ ਛੋਟੇ ਹੋਣਗੇ, ਹੁਣ ਤੇ ਫਿਰ ਬੱਚੇ ਜਵਾਨ ਹੋ ਗਏ ਹੋਣੇ ਤੁਹਾਡੇ।
ਹਾਂਜੀ, ਬੱਚੇ ਇੱਥੇ ਹੀ ਬੱਚੇ ਸਾਡੇ ਪੜ੍ਹੇ ਜੀ, ਇੱਥੋਂ ਹੀ ਸਭ ਕੁਝ ਕੀਤਾ ਗੁਰੂ ਸਾਹਿਬ ਦੀ ਕਿਰਪਾ, ਬੜੀ ਕਿਰਪਾ ਸੀ।
ਜਦੋਂ ਬੰਦਾ ਗ੍ਰਸਤ ਦਾ ਜੀਵਨ ਬਤੀਤ ਕਰਦਾ ਤਾਂ ਬੰਦੇ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਆਉਂਦੀਆਂ ਨੇ। ਉਹਨਾਂ ਚੁਣੌਤੀਆਂ ਦੇ ਨਾਲ ਲੜਨ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਰਿਵਾਰ ਦੇ ਵਾਂਗ ਮੋਢੇ ਨਾਲ ਮੋਢਾ ਡਾ ਕੇ ਖੜੀ ਜਾਂ ਫਿਰ ਬੈਕ ਤੇ ਰਹੀ ਕਿ ਅਸੀਂ ਤੇ ਮਹੀਨਾ ਬਾਰੇ ਜਿਹੜੇ ਗ੍ਰੰਥੀ ਸਿੰਘ ਜਾਂ ਸੇਵਾਦਾਰ ਰੱਖੇ ਨੇ, ਕੇਵਲ ਤਨਖਾਹ ਦਿੱਤੀ ਜਾਂਦੀ ਹੈ, ਇੱਥੋਂ ਤੱਕ ਹੀ ਸੀਮਿਤ ਰਹੀ ਹੈ?
ਨਹੀਂ ਜੀ, ਸਾਡੇ ਪ੍ਰਬੰਧਕ ਕਮੇਟੀ ਹਰ ਤਰ੍ਹਾਂ ਦੇ ਨਾਲ ਕੋਈ ਵੀ ਅਸੀਂ ਕੰਮ ਕੀਤਾ, ਬੱਚੇ ਪੜ੍ਹਾਏ ਨੇ, ਇੱਥੇ ਬੱਚੇ ਪੜ੍ਹਾਏ ਨੇ, ਇਸੇ ਅਸਥਾਨ 'ਤੇ ਮੈਂ ਬੱਚੇ ਪੜ੍ਹਾਏ ਨੇ, ਇਸੇ ਅਸਥਾਨ 'ਤੇ ਘਰ ਬਣਾਇਆ, ਇਸੇ ਅਸਥਾਨ 'ਤੇ ਰਹਿ ਕੇ ਹੀ ਸੇਵਾ ਕਰਦਿਆਂ ਹੋਇਆਂ ਪ੍ਰਬੰਧਕ ਕਮੇਟੀ ਨੇ ਹਰ ਤਰ੍ਹਾਂ ਦੇ ਨਾਲ ਸਾਨੂੰ ਸਹਿਯੋਗ ਦਿੱਤਾ। ਖਾਸ ਕਰਕੇ ਸਾਡੇ ਪ੍ਰਧਾਨ ਸਾਹਿਬ, ਇਹੋ ਜਿਹੇ ਅਸੀਂ ਪ੍ਰਧਾਨ ਸਾਹਿਬ ਅੱਜ ਤੱਕ ਕਿਤੇ ਵੀ ਨਹੀਂ ਦੇਖੇ। ਮੈਂ ਦੋ ਥਾਵਾਂ 'ਤੇ ਹੋਰ ਸੇਵਾ ਕੀਤੀ ਹੈ, ਪਰ ਜਿਹੋ ਜਿਹੇ ਇਹ ਨੇਚਰ ਇਹਨਾਂ ਦਾ ਹੈਗਾ, ਜਿੰਨਾ ਨਾਈਸ ਹੈ ਇਹ ਪ੍ਰਧਾਨ ਸਾਹਿਬ ਸਾਡੇ ਨੇ, ਕਿਤੇ ਵੀ ਦੂਜੇ ਹੈ ਨਹੀਂ ਸੀ।
28 ਸਾਲ ਤੋਂ ਤੁਸੀਂ ਆਏ ਹੋ, ਜਦੋਂ ਆਏ ਸੀ ਉਦੋਂ ਵੀ ਇਸੇ ਪ੍ਰਧਾਨ ਸਾਹਿਬ ਨੇ ਤੁਹਾਡੀ ਚੋਣ ਕੀਤੀ ਸੀ ਜਾਂ ਉਸ ਵੇਲੇ ਹੋਰ ਕਮੇਟੀ ਸੀ ਕੋਈ?
ਨਹੀਂ, ਉਦੋਂ ਕੋਈ ਕਮੇਟੀ ਹੋਰ ਸੀ, ਤਕਰੀਬਨ ਪਿਛਲੇ ਕਾਫੀ ਸਮੇਂ ਤੋਂ ਪ੍ਰਧਾਨ ਸਾਹਿਬ ਸਾਡੇ ਇਹੀ ਚੱਲ ਜਾ ਰਹੇ ਨੇ, ਭਾਵੇਂ ਵਿੱਚੋਂ ਬਦਲ ਗਏ ਕੁਝ ਸਮੇਂ ਬਾਅਦ, ਪਰ ਫਿਰ ਇਹਨਾਂ ਦੀ ਸੇਵਾ ਮਿਲ ਗਈ। ਸੰਗਤ ਨੇ ਲਾਈਕ ਕੀਤਾ ਬਹੁਤ ਜ਼ਿਆਦਾ, ਕਿਉਂਕਿ ਸੰਗਤ ਵੀ ਦੇਖਦੀ ਹੈ, ਸਭ ਤੋਂ ਵੱਡੀ ਗੱਲ ਸੰਗਤ ਵੀ ਦੇਖਦੀ ਹੈ ਵੀ ਮੇਨ ਸੇਵਾ ਕੌਣ ਕਰਦਾ ਪਿਆ, ਸੇਵਾ ਕੌਣ ਨਿਭਾਉਂਦਾ ਪਿਆ, ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਸੇਵਾ ਕੌਣ ਕਰਦਾ ਪਿਆ। ਇਹ ਸੰਗਤ ਬਹੁਤ ਵੇਖਦੀ ਹੈ ਅਤੇ ਸੰਗਤ ਹੀ ਸੇਵਾ ਪ੍ਰਧਾਨ ਸਾਹਿਬ ਨੂੰ ਸੇਵਾ ਦਾ ਮੌਕਾ ਦਿੰਦੀ ਹੈ ਹਰ ਥਾਂ 'ਤੇ।
ਬਿਲਕੁਲ।
ਹਾਂਜੀ।
ਇਧਰਲੇ ਪਾਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜ਼ਿੰਮੇਦਾਰ ਸੱਜਣ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਕਿੰਨੇ ਸਮੇਂ ਤੋਂ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਹੋ?
ਮੈਂ ਤਕਰੀਬਨ 3 ਸਾਲ ਹੋ ਗਏ।
ਕਾਹਦੀ ਜ਼ਿੰਮੇਵਾਰੀ ਸੌਂਪੀ ਸੰਗਤ ਨੇ ਤੁਹਾਨੂੰ?
ਅੱਜ ਕੱਲ੍ਹ ਮੈਂ ਕੈਸ਼ ਦਾ ਜਿਹੜਾ ਹੈ ਨਾ, ਕੈਸ਼ ਮੈਨੇਜ ਕਰ ਰਿਹਾ ਹੈਗਾ ਇੱਥੇ। ਆਲਰੇਡੀ ਜਿਹੜਾ ਕੈਸ਼ ਦਾ ਕੰਮ ਹੈ ਨਾ, ਲੈਣ ਦੇਣ ਜੋ ਆਉਂਦਾ ਹੈ, ਜਾਂ ਮਤਲਬ ਬੈਕ ਆਫਿਸ ਹੈ ਜੋ, ਕਿਉਂਕਿ ਜਿਹੜਾ ਕੰਮ ਕਲੈਕਸ਼ਨ ਹੁੰਦੀ ਹੈ ਸਾਰੇ ਭਾਈ ਸਾਹਿਬ ਕਰਦੇ ਹੈਗੇ, ਉਹ ਫਿਰ ਮੇਰੇ ਕੋਲ ਜਮ੍ਹਾਂ ਹੁੰਦੇ ਆ। ਫਿਰ ਜੋ ਖਰਚੇ ਹੁੰਦੇ ਆ ਉਹ ਮੇਰੇ ਥਰੂ, ਮਤਲਬ ਮੇਰੇ ਕੋਲ ਜਿਹੜੇ ਪਾਸ ਹੋ ਕੇ ਪ੍ਰਧਾਨ ਜੀ ਅਤੇ ਸੈਕਟਰੀ ਸਾਹਿਬ ਸਾਈਨ ਕਰਕੇ ਆਉਂਦੇ ਆ, then ਉਹ ਉਹਨਾਂ ਨੂੰ ਪੇ ਕਰੀਦਾ ਅਤੇ ਉਹ ਸਾਰਾ ਇਨ ਰਿਟਰਨ 'ਚ ਵਾਟ ਜੋ ਵੀ ਆਉਂਦਾ, ਜੋ ਜਾਂਦਾ, ਸਾਰਾ ਉਹ ਰਿਟਰਨ 'ਚ ਮੇਨਟੇਨ ਕੀਤਾ ਜਾਂਦਾ ਹੈ।
ਜੀ। ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਕਿੰਨਾ ਸਮਾਂ ਹੋ ਗਿਆ ਸੇਵਾ ਕਰਦੇ ਨੂੰ?
ਤਕਰੀਬਨ ਮੈਂ ਤਾਂ ਬਚਪਨ ਤੋਂ ਹੀ ਇਸੇ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਹੈਗਾ। ਜਦੋਂ ਗੁਰੂ ਘਰ ਛੋਟਾ ਸੀ, ਸ਼ੈੱਡ ਦੇ ਵਿੱਚ ਸੀ, ਉਸ ਸਮੇਂ ਤੋਂ ਹੀ ਅਸੀਂ ਗੁਰੂ ਘਰ ਦੇ ਨਾਲ ਜੁੜੇ ਹੋਏ ਹਾਂ ਅਤੇ ਮੈਂ 35 ਕੁ ਸਾਲ ਤਾਂ ਹੋ ਗਏ ਤਕਰੀਬਨ ਇਸ ਗੁਰੂ ਘਰ ਦੇ ਨਾਲ ਜੁੜੇ ਹੋਇਆਂ ਨੂੰ।
ਬਹੁਤ ਸਾਰੀਆਂ ਗੁਰਦੁਆਰਾ ਕਮੇਟੀਆਂ ਦੇ ਜਿਹੜਾ ਉੱਪਰ ਐਲੀਗੇਸ਼ਨ ਲੱਗਦੇ ਨੇ, ਧਾਰਮਿਕ ਸ਼੍ਰੇਣੀ ਦੇ ਨਾਲ ਜੁੜੇ ਹੋਏ ਰਾਗੀ, ਪ੍ਰਚਾਰਕ, ਗ੍ਰੰਥੀ ਹੋਣ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਕਮੇਟੀਆਂ ਦੇ ਵੱਲੋਂ ਸਾਡੇ ਨਾਲ ਜਿਹੜਾ ਵਿਵਹਾਰ ਹੈ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾਂਦਾ। ਪਰ ਤੁਹਾਡੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਸ ਕਮੇਟੀ ਦੇ ਵਿੱਚ ਸੇਵਾਦਾਰ ਵੀ ਲੰਬੇ ਸਮੇਂ ਤੋਂ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਸੇਵਾਵਾਂ ਨਿਭਾ ਰਹੇ ਨੇ, ਔਰ ਦੂਜੇ ਪਾਸੇ ਜਿਹੜਾ ਕਮੇਟੀ ਦਾ ਗੁਣ ਗਾਇਨ ਵੀ ਕੀਤਾ ਜਾ ਰਿਹਾ ਕਿ ਸਾਡੀ ਦੁੱਖ ਸੁੱਖ ਦੇ ਵੇਲੇ ਬਾਂਹ ਵੀ ਫੜੀ ਜਾਂਦੀ ਹੈ। ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਤੋਂ ਤੁਸੀਂ ਪ੍ਰੇਰਣਾ ਲਈ ਕਿ ਇੱਕ ਪਰਿਵਾਰ ਦੇ ਵਾਂਗ ਇਹਨਾਂ ਸੇਵਾਦਾਰਾਂ ਤੇ ਗ੍ਰੰਥੀਆਂ ਨੂੰ ਰੱਖਦੇ ਹੋ?
ਦੇਖੋ, ਪਰਿਵਾਰ ਦੀ ਗੱਲ ਇਹ ਆ ਕਿ ਜਿਹੜਾ ਗੁਰੂ ਘਰ ਹੈ, ਗੁਰੂ ਘਰ ਤਾਲਮੇਲ ਦੇ ਨਾਲ ਬਣਦਾ ਹੈ। ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਹੈ ਕਿ ਪਰਿਵਾਰ ਇਸ ਤਰ੍ਹਾਂ ਜਿਸ ਤਰ੍ਹਾਂ ਮੁੱਠੀ ਪੰਜ ਉਂਗਲਾਂ ਦੀ ਬਣਦੀ ਹੈ, ਉਸੇ ਪ੍ਰਕਾਰ ਹਰ ਸੇਵਾਦਾਰ ਦੀ ਆਪਣੀ ਡਿਊਟੀ ਹੈ, ਗ੍ਰੰਥੀ ਸਿੰਘ ਦੀ ਆਪਣੀ ਡਿਊਟੀ ਹੈ, ਪ੍ਰਬੰਧਕਾਂ ਦੀ ਆਪਣੀ ਡਿਊਟੀ ਹੈ। ਜਦ ਇਹ ਰਲ ਮਿਲ ਕੇ ਕੰਮ ਕਰਦੇ ਨੇ ਤਾਂ ਇਹ ਇੱਕ ਬਹੁਤ ਵਧੀਆ ਮੈਸੇਜ ਕ੍ਰੀਏਟ ਹੁੰਦਾ ਹੈਗਾ।
ਇਸ ਬਾਰੇ ਇੱਦਾਂ ਹੈ ਕਿ ਜੇ ਕੋਈ ਡਿਸਪਿਊਟ ਵੀ ਖੜ੍ਹਾ ਹੁੰਦਾ ਆਪਸ ਦੇ ਵਿੱਚ, ਤੇ ਤਕਰੀਬਨ ਸਾਰੇ ਸੂਝਵਾਨ ਨੇ। ਗੁਰਬਾਣੀ ਦਾ ਵੀ ਕਥਨ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਬਈ ਦੁਬਿਧਾ ਤਾਂ ਹੀ ਖੜ੍ਹੀ ਹੁੰਦੀ ਹੈ ਜੇ ਅਸੀਂ ਇਕੱਠੇ ਨਹੀਂ ਹੁੰਦੇ। ਜੇ ਸਟਾਫ ਨੂੰ ਕੋਈ ਪ੍ਰੋਬਲਮ ਹੈ, ਸਟਾਫ ਡਾਇਰੈਕਟ ਆ ਕੇ ਪ੍ਰਬੰਧਕ ਕਮੇਟੀ ਪ੍ਰਧਾਨ ਜੀ, ਸਕੱਤਰ ਸਾਹਿਬਾਨ ਨੂੰ ਮਿਲੇ ਅਤੇ ਮਿਲ ਕੇ ਉਹ ਆਪਣੀ ਸਮੱਸਿਆ ਦੱਸਦੇ ਨੇ, ਸਮੱਸਿਆ ਜ਼ਰੂਰ ਹੱਲ ਹੁੰਦੀ ਹੈ। ਜੇ ਉਸੇ ਸਮੱਸਿਆ ਨੂੰ ਆਪਾਂ ਬਾਹਰ ਖੜ੍ਹ ਕੇ ਚਾਰ ਲੋਕਾਂ ਦੇ ਵਿੱਚ ਜਾਂ ਸੰਗਤ ਦੇ ਵਿੱਚ ਜਾ ਕੇ ਆਪਾਂ ਡਿਸਕਸ ਕਰਾਂਗੇ ਤਾਂ ਉਸ ਸਮੱਸਿਆ ਦਾ ਹੱਲ ਨਹੀਂ ਹੋਇਆ ਕਰਦਾ।
ਜਿਹੜੇ ਇੱਥੇ ਕਥਾਵਾਚਕ ਸਿੰਘ ਨੇ, ਵਿਦਵਾਨ ਨੇ, ਉਹਨਾਂ ਨੇ ਗੁਰਮਤਿ ਦੀ ਲੰਬੇ ਸਮੇਂ ਦੀ ਸਿਖਲਾਈ ਲਈ ਹੋਈ ਹੈ ਤੇ ਤਜਰਬਾ ਵੀ ਲੰਬੇ ਸਮੇਂ ਦਾ ਹੈ। ਤੇ ਜਿਹੜੇ ਹੋਰ ਸੇਵਾਦਾਰ ਨੇ ਜਾਂ ਗ੍ਰੰਥੀ ਸਿੰਘ ਹੈ ਜਾਂ ਰਾਗੀ ਸਿੰਘ ਨੇ, ਰਾਗੀ ਸਿੰਘਾਂ ਦਾ ਕੰਮ ਹੈ ਜਿਹੜਾ ਕੀਰਤਨ ਕਰਨਾ ਹੈ, ਸੇਵਾਦਾਰਾਂ ਦਾ ਸੇਵਾ ਕਰਨਾ ਹੈ, ਗ੍ਰੰਥੀ ਸਿੰਘ ਦਾ ਜਿਹੜਾ ਫਰਜ਼ ਹੈ ਦੋ ਸਮੇਂ ਗੁਰਬਾਣੀ ਦਾ ਪਾਠ ਕਰਨਾ ਹੈ। ਇਹਨਾਂ ਦੇ ਕੋਲੋਂ ਇਹਨਾਂ ਦੇ ਜਿਹੜਾ ਹਿੱਸੇ ਆਉਂਦਾ ਕਾਰਜ ਹੈ, ਇਸ ਤੋਂ ਹਟ ਕੇ ਕੋਈ ਹੋਰ ਵੀ ਕੰਮ ਲੈ ਲੈਂਦੇ ਹੋ ਜਾਂ ਫਿਰ ਜਿਹੜਾ ਹਿੱਸੇ ਕੰਮ ਆਉਂਦਾ ਉਹੀ ਕਰਨ ਨੂੰ ਪਹਿਲ ਦਿੰਦੇ ਹੋ?
ਨਹੀਂ, ਇਹ ਸਾਡੇ ਗੁਰੂ ਘਰ ਦੇ ਵਿੱਚ ਤਕਰੀਬਨ 4 ਗ੍ਰੰਥੀ ਸਿੰਘ ਰੱਖੇ ਹੋਏ ਨੇ। 4 ਗ੍ਰੰਥੀ ਸਿੰਘ ਨੇ ਔਰ ਇੱਕ ਕਥਾਵਾਚਕ ਨੇ, ਇੱਕ ਹੈੱਡ ਗ੍ਰੰਥੀ ਸਾਹਿਬ ਨੇ, 2 ਮੀਤ ਗ੍ਰੰਥੀ ਸਾਹਿਬਾਨ ਨੇ। ਉਹਨਾਂ ਦਾ ਕੰਮ ਕੇਵਲ ਗੁਰਬਾਣੀ ਔਰ ਗੁਰੂ ਸਾਹਿਬ ਦਾ ਅਦਬ ਸਤਿਕਾਰ, ਮੁੱਖ ਉਹਨਾਂ ਦਾ ਮਕਸਦ ਇਹੀ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਦਬ ਸਤਿਕਾਰ ਕਿਸ ਤਰ੍ਹਾਂ ਕਾਇਮ ਰੱਖਣਾ ਹੈ ਔਰ ਉਹਨਾਂ ਦੇ ਅਦਬ ਸਤਿਕਾਰ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਸੇਵਾਦਾਰਾਂ ਦਾ ਜਿਹੜਾ ਕੰਮ ਹੈ, ਸੇਵਾਦਾਰਾਂ ਦਾ ਆਪਣਾ ਕੰਮ ਹੈ। ਸੇਵਾਦਾਰਾਂ ਦਾ ਜਿਸ ਤਰ੍ਹਾਂ ਦੀਆਂ ਡਿਊਟੀਆਂ ਨੇ, ਉਹ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ। ਰਾਗੀ ਸਿੰਘ ਦਾ ਕੰਮ ਹੈ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਔਰ ਸ਼ਾਮ ਦੇ ਦੀਵਾਨ ਵਿੱਚ ਹਾਜ਼ਰੀ ਭਰਨੀ, ਹੋਰ ਆਉਣ ਵਾਲੇ ਸਮਾਗਮਾਂ ਵਿੱਚ ਹਾਜ਼ਰੀਆਂ ਭਰਨੀਆਂ, ਆਨੰਦ ਕਾਰਜਾਂ ਦੇ ਵਿੱਚ ਹਾਜ਼ਰੀਆਂ ਭਰਨੀਆਂ, ਉਹਨਾਂ ਦਾ ਇਹ ਸਾਰਾ ਕੰਮ ਹੈ। ਕਿਸੇ ਵੀ ਸੇਵਾਦਾਰ ਤੋਂ ਜਾਂ ਗ੍ਰੰਥੀ ਸਿੰਘ ਤੋਂ ਜਾਂ ਰਾਗੀ ਸਿੰਘ ਤੋਂ ਇਸ ਤੋਂ ਇਲਾਵਾ ਕੰਮ ਨਹੀਂ ਲਿਆ ਜਾਂਦਾ ਹੈ।
ਜਿੰਨਾ ਇਹਨਾਂ ਗ੍ਰੰਥੀਆਂ ਨੂੰ, ਰਾਗੀ ਸਿੰਘਾਂ ਨੂੰ ਜਾਂ ਤੁਸੀਂ ਮਹੀਨਾਵਾਰ ਭੱਤਾ ਦਿੰਦੇ ਹੋ, ਸੌਖੇ ਤਰੀਕੇ ਦੇ ਨਾਲ ਇਹਨਾਂ ਦਾ ਗੁਜ਼ਰਾਨ ਹੋ ਜਾਂਦਾ ਹੈ? ਕਦੇ ਵਾਰਤਾਲਾਪ ਹੋਇਆ ਇਸ ਚੀਜ਼ ਦੇ ਉੱਪਰ ਤੁਹਾਡਾ?
ਦੇਖੋ, ਜਿਹੜਾ ਇਹ ਰਿਹਾਇਸ਼ ਹੈ ਗੁਰੂ ਘਰ ਦੇ ਵਿੱਚ ਇਹਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ, ਬਿਜਲੀ ਫ੍ਰੀ ਦਿੱਤੀ ਜਾਂਦੀ ਹੈ, ਗੁਰੂ ਕਾ ਲੰਗਰ ਸਾਰਿਆਂ ਵਾਸਤੇ ਖੁੱਲ੍ਹਾ ਹੈ, ਸਵੇਰੇ, ਦੁਪਹਿਰੇ, ਸ਼ਾਮ ਚਾਹ ਵਗੈਰਾ ਫ੍ਰੀ ਖੁੱਲ੍ਹੀ ਹੈ। ਜਿਨ੍ਹਾਂ ਦਾ ਪਰਿਵਾਰ ਹੈ ਉਹਨਾਂ ਨੂੰ ਗੁਰੂ ਘਰ ਦੇ ਮੋਦੀ ਖਾਨੇ ਦੇ ਵਿੱਚੋਂ ਤਕਰੀਬਨ ਸੌਦੇ ਸਮਾਨ ਵੀ ਦਿੱਤਾ ਜਾਂਦਾ ਹੈ, ਆਟਾ ਦਾਲ ਵਗੈਰਾ ਵੀ ਦਿੱਤੀ ਜਾਂਦੀ ਹੈ। ਔਰ ਉਸ ਦੇ ਨਾਲ ਇਹ ਹੈ ਕਿ ਤਨਖਾਹ ਤੋਂ ਇਲਾਵਾ ਹੋਰ ਭੱਤੇ ਵੀ ਹਨ। ਜਿਹੜੇ ਵੀ ਸਮਾਗਮਾਂ 'ਤੇ ਭਾਈ ਸਾਹਿਬ ਜਾਂਦੇ ਹਨ, ਸੇਵਾਦਾਰ ਸਾਹਿਬਾਨ ਜਾਂਦੇ ਹਨ, ਤਕਰੀਬਨ ਹਰ ਸਮਾਗਮ ਦੇ ਵਿੱਚ ਉਹਨਾਂ ਨੂੰ ਉਹ ਭੱਤੇ ਵੀ ਦਿੱਤੇ ਜਾਂਦੇ ਹਨ।
ਦੁੱਖ ਸੁੱਖ ਕਿਹਾ ਜਾਂਦਾ ਕਿ ਸਰੀਰ ਦੇ ਕੱਪੜੇ ਆ, ਕਿਸੇ ਵੀ ਮਨੁੱਖ ਦੇ ਉੱਪਰ ਕਿਸੇ ਵੇਲੇ ਵੀ ਆ ਸਕਦਾ ਹੈ। ਤੇ ਜਦੋਂ ਇਹਨਾਂ ਗ੍ਰਸਤੀ ਪਰਿਵਾਰਾਂ ਦੇ ਨਾਲ ਸੰਬੰਧਿਤ ਗ੍ਰੰਥੀ ਸੇਵਾਦਾਰਾਂ ਤੇ ਰਾਗੀਆਂ ਦੇ ਉੱਪਰ ਕੋਈ ਦੁੱਖ ਸੁੱਖ ਦਾ ਇਸ ਤਰੀਕੇ ਦਾ ਕੋਈ ਸਮਾਂ ਚੁਣੌਤੀ ਭਰਪੂਰ ਆ ਜਾਂਦਾ ਹੈ, ਕਦੇ ਬਾਂਹ ਫੜੀ ਫਿਰ ਕਦੇ ਇਹਨਾਂ ਦੀ ਬਾਂਹ ਫੜੀ ਜਾਂ ਫਿਰ ਦੂਜੀਆਂ ਕਮੇਟੀਆਂ ਦੇ ਵਾਂਗ ਵਿਵਹਾਰ ਤਾਂ ਨਹੀਂ ਹੁੰਦਾ ਇਹਨਾਂ ਨਾਲ?
ਨਹੀਂ, ਦੇਖੋ, ਬਾਂਹ ਫੜਨੀ ਔਰ ਹੈਲਪ ਕਰਨੀ ਉਹ ਇੱਕ ਹੋਰ ਦੋ ਵਿਸ਼ੇ ਹੋ ਜਾਂਦੇ ਨੇ। ਬਾਂਹ ਫੜਨ ਦਾ ਮਤਲਬ ਅਸੀਂ ਇਹਨਾਂ ਨੂੰ ਕਦੇ ਆਪਣਾ ਉਹ ਨਹੀਂ ਸਮਝਿਆ, ਆਪਣੇ ਭਾਈ ਸਮਝਿਆ ਹੈ, ਸਤਿਕਾਰ ਦਿੱਤਾ ਹੈ। ਜੇ ਸਤਿਕਾਰ ਦਿੱਤਾ ਹੈ, ਜਿਸ ਤਰ੍ਹਾਂ ਭਾਈ ਸਾਹਿਬ ਨੂੰ ਪਿੱਛੇ ਪ੍ਰੋਬਲਮ ਆ ਗਈ ਸੀ, ਭਾਈ ਸਤਪਾਲ ਸਿੰਘ ਜੀ ਨੂੰ ਤਕਰੀਬਨ ਲੱਖ ਰੁਪਏ ਦੇ ਤਕਰੀਬਨ ਸੰਗਤ ਨੇ, ਸੰਘ ਕਮੇਟੀ ਨੇ ਇਕੱਠੇ ਕਰਕੇ ਦਿੱਤੇ ਹਨ। ਹੋਰ ਸੇਵਾਦਾਰਾਂ ਨੂੰ ਜਿਸ ਨੂੰ ਵੀ ਪ੍ਰੋਬਲਮ ਆਉਂਦੀ, ਕਿਸੇ ਦੇ ਬੱਚੇ ਦੀ ਵਿਆਹ ਹੈ, ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤਕਰੀਬਨ ਤਕਰੀਬਨ ਸਮੇਂ-ਸਮੇਂ 'ਤੇ ਜਦੋਂ ਵੀ ਇਹ ਡਿਮਾਂਡ ਕਰਦੇ ਨੇ ਆਪਾਂ ਜ਼ਰੂਰ ਦੇਣੇ। ਇਕੱਲਾ ਇਹਨਾਂ ਨੂੰ ਨਹੀਂ, ਇਹਨਾਂ ਦੇ ਪਰਿਵਾਰ ਵਿੱਚ ਵੀ ਕੋਈ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਹੈ ਕਦੇ ਕਦਾਈ, ਤਾਂ ਉਹ ਪਰਿਵਾਰ ਦੀ ਸਮੱਸਿਆ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਵੱਧ ਤੋਂ ਵੱਧ ਵੀ ਉਹ ਹੱਲ ਕੀਤੀ ਜਾਵੇ।
ਇੱਧਰੋਂ ਸੇਵਾਦਾਰ ਸਿੰਘਾਂ ਦਾ ਵੀ ਪੱਖ ਲੈ ਲੈਂਦੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਦੇ ਦੁੱਖ ਦੇ ਸਮੇਂ ਦੇ ਵਿੱਚ ਸਹਿਯੋਗ ਕੀਤਾ ਪੈਸਿਆਂ ਦੇ ਨਾਲ ਜਾਂ ਜਿਹੜੀਆਂ ਲੋੜੀਂਦਾ ਚੀਜ਼ਾਂ ਹੋਣ?
ਬਿਲਕੁਲ ਜੀ, ਬਿਲਕੁਲ ਕੀਤਾ ਸਹਿਯੋਗ।
ਕਦੋਂ ਕੀਤੀ ਸੀ ਮਦਦ ਤੁਹਾਡੀ?
ਇਹ 2000 ਆਪਣੇ 2007 'ਚ ਕੀਤੀ ਪ੍ਰਧਾਨ ਸਾਹਿਬ ਨੇ। ਬੇਟੇ ਨੂੰ ਕਿਤੇ ਬੰਬ ਨਾਲ ਪਟਾਕਾ ਪੈ ਗਿਆ ਸੀ ਤੇ ਉਹ ਕੰਨ ਪਾਟ ਗਿਆ ਸੀ। ਉਸ ਤੋਂ ਬਾਅਦ ਬੇਟੇ ਨੂੰ ਇਹ ਪ੍ਰਧਾਨ ਜੀ ਨੇ ਆਪਣੇ ਕੋਲੋਂ 10,000 ਰੁਪਏ ਦੇ ਕੇ ਤੇ ਮੈਨੂੰ ਘਰੋਂ ਭੇਜਿਆ ਸੀ।
ਕਈ ਵਾਰੀ ਇੱਦਾਂ ਦਾ ਹੁੰਦਾ ਕਮੇਟੀ ਪਹਿਲਾਂ ਸਾਈਨ ਕਰਵਾ ਕੇ ਰੱਖ ਲੈਂਦੀ ਜੇ 500 ਰੁਪਇਆ ਵੀ ਦੇਣਾ ਹੋਵੇ।
ਨਹੀਂ ਜੀ ਨਹੀਂ, ਸਾਡੇ ਪ੍ਰਧਾਨ ਸਾਹਿਬ ਬਹੁਤ ਵਧੀਆ ਨੇ। ਇਹੋ ਜਿਹੇ ਪ੍ਰਧਾਨ ਕਿਤੇ ਵੀ ਨਹੀਂ ਹੈਗੇ। ਬੜੀ ਮਾਲਕ ਦੀ ਕਿਰਪਾ ਇਹਨਾਂ 'ਤੇ। ਹਾਂਜੀ ਹਾਂਜੀ।
ਸੰਤੁਸ਼ਟੀ ਹੈ ਤੁਹਾਡੀ?
ਬਿਲਕੁਲ ਜੀ, ਬਿਲਕੁਲ।
ਤੁਹਾਡੀ ਹੋਈ ਜੀ ਕਦੇ ਮਦਦ?
ਹਾਂਜੀ ਹਾਂਜੀ ਜੀ, ਮੈਂ ਦੋ ਸੀਜ਼ਨ ਤੋਂ ਬਿਮਾਰ ਹੋ ਗਿਆ, ਟਾਈਫਾਇਡ ਹੋ ਗਿਆ ਸੀ ਤੇ ਬਹੁਤ ਮਦਦ ਕੀਤੀ ਜੀ ਮੇਰੀ। ਹਾਂਜੀ।
ਤਨਖਾਹ 'ਚੋਂ ਪੈਸੇ ਨਹੀਂ ਕੱਟ ਲਏ ਕਿਤੇ ਨਾ?
ਨਾ ਨਾ ਜੀ, ਸਗੋਂ ਕੋਈ ਪੈਸਾ ਨਹੀਂ ਖੱਟਿਆ ਜੀ, ਸਗੋਂ ਵਾਧੂ ਦਿੱਤੇ ਇਹਨਾਂ ਨੇ ਆਪਣੇ ਕੋਲੋਂ ਜੀ। ਹਾਂਜੀ।
ਕੀ ਕਿਹਾ ਜਾਂਦਾ ਸੀ ਫਿਰ ਕਮੇਟੀ ਵੱਲੋਂ ਜਦੋਂ ਤੁਸੀਂ ਬਿਮਾਰ ਹੋ ਗਏ? ਬੰਦੇ ਨੇ ਉਹੀ ਖਾਣਾ ਹੁੰਦਾ ਤੇ ਉਹੀ ਕਮਾਉਣਾ ਹੁੰਦਾ, ਤੇ ਜਦੋਂ ਮੰਜੇ ਤੇ ਪੈ ਜੇ ਪਰਿਵਾਰ ਦਾ ਮੁਖੀ ਤੇ ਬਹੁਤ ਸਾਰੀਆਂ ਚਿੰਤਾਵਾਂ ਮਨ ਦੇ ਅੰਦਰ ਦੌੜਦੀਆਂ ਨੇ, ਫਿਰ ਮਨ ਦੇ ਵਿੱਚ ਸਵਾਲ ਕੀ ਸੀ ਤੇ ਗੁਰਦੁਆਰਾ ਜਿਹੜੀ ਮੈਨੇਜਮੈਂਟ ਸੀ ਫਿਰ ਇਹਨਾਂ ਦਾ ਅੱਗੋਂ ਧਰਵਾਸ ਕੀ ਸੀ ਤੁਹਾਨੂੰ?
ਮੈਂ ਬਸ ਜਿਉਂ ਚੱਲ ਗਿਆ ਘਰ ਤੇ ਫੋਨ ਕੀਤਾ ਸੀ ਜੀ ਪ੍ਰਧਾਨ ਸਾਹਿਬ ਨੂੰ, ਤੇ ਇਹਨਾਂ ਨੇ ਤਨਖਾਹ ਪਾਤੀ ਸੀ ਤੇ ਇਲਾਵਾ ਰੁਪਈਆ 10,000 ਦੇ ਤਾ ਸੀ ਜੀ ਤਨਖਾਹ ਤੋਂ ਇਲਾਵਾ। ਬਹੁਤ ਚੰਗੇ ਪ੍ਰਧਾਨ ਜੀ।
ਤੁਹਾਡੀ ਵੀ ਮਦਦ ਹੋਈ ਜੀ ਕਦੇ?
ਹਾਂ, ਮੇਰਾ ਪਿੱਛੇ ਐਕਸੀਡੈਂਟ ਹੋ ਗਿਆ ਸੀ ਜੀ। ਐਕਸੀਡੈਂਟ ਹੋਣ ਤੋਂ ਬਾਅਦ ਉਸ ਤੋਂ ਬਾਅਦ ਕਮੇਟੀ ਨੇ ਬਹੁਤ ਵਾਰ ਮੇਰੀ ਹੈਲਪ ਕੀਤੀ, ਤਕਰੀਬਨ ਲੱਖ ਰੁਪਏ ਤੋਂ ਉੱਪਰ ਜ਼ਿਆਦਾ ਮੈਨੂੰ ਪੈਸਾ ਉਹਨਾਂ ਨੇ ਦਿੱਤਾ ਪਿਆ ਸੀ।
ਕਿੰਨਾ ਸਮਾਂ ਮੰਜੇ ਤੇ ਰਹੇ ਹੋ?
ਮੈਂ 1.5 ਮਹੀਨਾ ਮੰਜੇ 'ਤੇ ਰਿਹਾ ਜੀ।
ਐਕਸੀਡੈਂਟ ਕਿਵੇਂ ਹੋਇਆ ਸੀ?
ਮੈਂ ਆ ਰਿਹਾ ਸੀ ਰਾਜਪੁਰਾ ਸਾਹਿਬ, ਰਾਜਪੁਰੇ ਤੋਂ, ਅਤੇ ਮੋਟਰਸਾਈਕਲ 'ਤੇ ਸੀ, ਮੋਟਰਸਾਈਕਲ 'ਤੇ ਫਿਰ ਐਕਸੀਡੈਂਟ ਹੋ ਗਿਆ ਰਸਤੇ ਵਿੱਚ, ਅਤੇ ਉਦੋਂ ਮੈਂ ਗਿਰ ਗਿਆ, ਕਾਫੀ ਸੱਟ, ਕਾਫੀ ਚੋਟ ਲੱਗੀ ਸੀ ਅਤੇ ਕਾਫੀ ਚਿਰ ਮੈਂ ਮੰਜੇ 'ਤੇ ਰਿਹਾ।
ਇੱਕ ਪਾਸੇ ਤੇ ਉਹ ਵੇਲਾ ਹੁੰਦਾ ਹੈ ਕਿ ਬੰਦਾ ਜਦੋਂ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦਾ ਹੋਵੇ ਤੇ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਵਾਪਰ ਜੇ, ਉਹਨੂੰ ਮੰਜੇ ਤੇ ਪੈਣਾ ਪੈ ਜੇ ਜਾਂ ਉਹ ਗੁਰੂ ਘਰ ਦੇ ਵਿੱਚੋਂ ਐਬਸੈਂਟ ਹੋਣਾ ਸ਼ੁਰੂ ਹੋ ਜੇ, ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਫੋਨ ਕਰਕੇ ਜਾਂ ਦਫ਼ਤਰ ਦੇ ਵਿੱਚ ਬੁਲਾ ਕੇ ਜ਼ਲੀਲ ਕਰਦੀਆਂ ਨੇ ਕਿ ਜਾਂ ਤੇ ਡਿਊਟੀ ਤੇ ਆਓ ਜਾਂ ਫਿਰ ਕੱਢ ਦਿੱਤਾ ਜਾਊ, ਸਮਾਨ ਚੱਕ ਲਓ। ਤੇ ਦੂਜੇ ਪਾਸੇ ਜਿਹੜਾ ਤੁਹਾਡੇ ਉੱਪਰ ਇਸ ਤਰ੍ਹਾਂ ਦਾ ਸੰਕਟ ਆਇਆ, ਤੁਸੀਂ ਕਹਿੰਦੇ ਹੋ ਕਮੇਟੀ ਨੇ 1 ਲੱਖ ਰੁਪਇਆ ਦਿੱਤਾ, ਦੋਨਾਂ ਦਾ ਜਿਹੜਾ ਅੰਤਰ ਕੀ ਜਾਪਦਾ? ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਸੀ ਜਾਂ ਪਰਿਵਾਰ ਦੇ ਵਿੱਚ ਇੱਕ ਕਿਸ ਤਰ੍ਹਾਂ ਦੀ ਦਿੱਖ ਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਸਮੁੱਚੇ ਨਿਜ਼ਾਮ ਦੇ ਵਿੱਚ?
ਦੇਖੋ ਜੀ, ਸਾਡੇ ਸਭ ਤੋਂ ਵੱਡੀ ਗੱਲ ਪ੍ਰਬੰਧਕ ਕਮੇਟੀ ਐਨੀ ਬੈਸਟ ਹੈ, ਜਦੋਂ ਵੀ ਮੇਰਾ ਐਕਸੀਡੈਂਟ ਹੋਇਆ ਮੇਰੇ ਨਾਲ ਖੜ੍ਹੇ ਹੈ। ਹਸਪਤਾਲ ਤੱਕ ਸਾਰੇ ਮੈਂਬਰ ਹਸਪਤਾਲ ਵੀ ਗਏ ਹੈ। ਉਸ ਤੋਂ ਬਾਅਦ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਮੇਰੀ ਹੈਲਪ ਕੀਤੀ ਹੈ ਹਰ ਤਰ੍ਹਾਂ ਦੇ ਨਾਲ। ਮੇਰੇ ਪਰਿਵਾਰ ਵਿੱਚ ਅੱਜ ਵੀ ਪ੍ਰਧਾਨ ਸਾਹਿਬ ਦੀ ਸਾਰੀ ਪ੍ਰਬੰਧਕ ਕਮੇਟੀ ਦੀ ਬਹੁਤ ਜ਼ਿਆਦਾ ਸਿਫਤ ਕੀਤੀ ਜਾਂਦੀ ਹੈ। ਇਸ ਕਰਕੇ ਕੀਤੀ ਜਾਂਦੀ ਹੈ ਕਿਉਂਕਿ ਹਰ ਤਰ੍ਹਾਂ ਦੇ ਨਾਲ ਜਦੋਂ ਵੀ ਕੋਈ ਵੀ ਸਾਡੇ ਐਸੀ ਘਟਨਾ ਵਾਪਰੀ ਹੈ, ਸਾਡੇ ਨਾਲ ਖੜ੍ਹੀ ਕਮੇਟੀ ਹਮੇਸ਼ਾ, ਹਰ ਵਾਰੀ ਸਾਡੇ ਨਾਲ ਹੀ ਖੜ੍ਹੀ ਹੈ, ਕੋਈ ਵੀ ਘਟਨਾ ਵਾਪਰੀ ਹੈ ਕਿਸੇ ਤਰ੍ਹਾਂ ਦੀ।
ਬਹੁਤੇ ਗੁਰੂ ਘਰਾਂ ਦੇ ਵਿੱਚੋਂ ਗ੍ਰੰਥੀਆਂ ਤੇ ਰਾਗੀਆਂ ਪ੍ਰਚਾਰਕਾਂ ਨੂੰ, ਗ੍ਰੰਥੀ ਸਿੰਘਾਂ ਨੂੰ ਇਸ ਕਰਕੇ ਕੱਢ ਦਿੱਤਾ ਜਾਂਦਾ ਏ ਕਿ ਕੋਈ ਨਾ ਕੋਈ ਛੋਟਾ-ਮੋਟਾ ਕਾਰਨ ਬਣ ਜਾਂਦਾ ਏ, ਜਾਂ ਪ੍ਰਧਾਨ ਨੇ ਜਿਹੜੇ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਕਿਸੇ ਨਾ ਕਿਸੇ ਗੱਲ ਤੋਂ ਖਫਾ ਹੋ ਜਾਂਦੀਆਂ ਨੇ। ਪਰ ਜਿਹੜੀ ਪ੍ਰਬੰਧਕ ਕਮੇਟੀ ਦੇ ਨਾਲ ਜਾਂ ਸਮੁੱਚੇ ਨਿਜ਼ਾਮ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ ਸੇਵਾਦਾਰਾਂ ਤੇ ਰਾਗੀਆਂ ਗ੍ਰੰਥੀਆਂ ਦੇ ਨਾਲ ਗੱਲਬਾਤ ਕੀਤੀ ਹੈ, ਇਹ ਇਸ ਨਿਜ਼ਾਮ ਤੋਂ ਕਿਤੇ ਨਾ ਕਿਤੇ ਬਹੁਤ ਸੰਤੁਸ਼ਟ ਨਜ਼ਰ ਆਉਂਦੇ ਨੇ ਤੇ ਅਜਿਹੇ ਦੇ ਵਿੱਚ ਉਹਨਾਂ ਕਮੇਟੀਆਂ ਤੇ ਉਹਨਾਂ ਗ੍ਰੰਥੀ ਪ੍ਰਚਾਰਕਾਂ ਤੇ ਰਾਗੀਆਂ ਦੇ ਵਾਸਤੇ ਵੀ ਇਹ ਚੀਜ਼ ਪ੍ਰੇਰਣਾਦਾਇਕ ਹੈ ਕਿ ਸਾਨੂੰ ਕਿਸ ਤਰੀਕੇ ਦੇ ਨਾਲ ਤਾਲਮੇਲ ਦੇ ਅਧੀਨ ਰਹਿ ਕੇ ਸੇਵਾਵਾਂ ਨਿਭਾਉਣ ਦੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਯਤਨਸ਼ੀਲ ਰਹਾਂਗੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਨੇ, ਉਹ ਵੀ ਤੁਹਾਡੇ ਦਰਮਿਆਨ ਲੈ ਕੇ ਇੱਕ ਵੱਖਰੇ ਤਰੀਕੇ ਦੇ ਨਾਲ ਹਾਜ਼ਰ ਹੋਈਏ।